ਵੈਸੇ ਤੇ ਇਹ ਫੈਸਲਾ ਬਹੁਤ ਦੇਰ ਨਾਲ ਆਇਆ, ਜਿਹੜਾ ਐਸਜੀਪੀਸੀ ਦਾ ਫੈਸਲਾ ਵਾ ਕਿ ਤਖਤ ਦੇ ਜਥੇਦਾਰਾਂ ਦੀ, ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਵਾਸਤੇ, ਉਹਨਾਂ ਨੂੰ ਹਟਾਉਣ ਵਾਸਤੇ, ਉਹਨਾਂ ਦੇ ਕੰਮਕਾਜ ਵਾਸਤੇ ਕੋਈ ਨਿਯਮ ਹੋਣੇ ਚਾਹੀਦੇ ਆ। ਲੇਕਿਨ ਇਹ ਜਿਹੜਾ ਫੈਸਲਾ ਵਾ, ਇੱਕ ਚੰਗਾ ਫੈਸਲਾ ਵਾ ਔਰ ਇਹਦੇ ਵਾਸਤੇ ਹੁਣ ਦੋ ਤਿੰਨ ਚੀਜ਼ਾਂ ਤੇ ਇਹ ਫੈਸਲਾ ਜਿਹੜਾ ਵਾ ਇਹ ਨਿਰਭਰ ਹੋਵੇਗਾ ਕਿ ਨਿਯੁਕਤੀ ਵਾਸਤੇ ਕਮੇਟੀ ਕਿਹੋ ਜਿਹੀ ਬਣਾਈ ਜਾਵੇ, ਇਹ ਕਮੇਟੀ ਦੇ ਮੈਂਬਰ ਕੌਣ ਹੋਣ, ਕੀ ਉਹ ਮੈਂਬਰ ਜਿਹੜੇ ਨੇ ਹੁਣ ਤੱਕ ਦੇ ਜਿੰਨੇ ਅਕਾਲ ਤਖਤ ਦੇ ਜਥੇਦਾਰ ਰਹੇ ਨੇ ਉਹਨਾਂ ਸਾਰਿਆਂ ਨੂੰ ਮੈਂਬਰ ਬਣਾਇਆ ਜਾਵੇ, ਜਾਂ ਫਿਰ ਜਿੰਨੇ ਵਾਈਸ ਚਾਂਸਲਰ ਯੂਨੀਵਰਸਿਟੀਆਂ ਦੇ ਰਹੇ ਨੇ ਤੇ ਕਾਲਜਾਂ ਦੇ ਪ੍ਰਿੰਸੀਪਲ ਰਹੇ ਨੇ ਜਿਹੜੇ ਸਿੱਖ ਨੇ, ਉਹਨਾਂ ਨੂੰ ਇਸ ਕਮੇਟੀ ਦਾ ਮੈਂਬਰ ਬਣਾਇਆ ਜਾਵੇ, ਜਾਂ ਫਿਰ ਜਿੰਨੀਆਂ ਇਸ ਵੇਲੇ ਕਮੇਟੀਆਂ ਵਾ, ਗੁਰਦੁਆਰਾ ਕਮੇਟੀਆਂ ਵਾ, ਜਿਵੇਂ ਪੰਜਾਬ ਦੇ ਵਿੱਚ ਜਾਂ ਪੰਜਾਬ, ਚੰਡੀਗੜ੍ਹ, ਹਿਮਾਚਲ ਦੇ ਵਿੱਚ ਐਸਜੀਪੀਸੀ ਆ, ਹਰਿਆਣਾ ਦੇ ਵਿੱਚ ਇੱਕ ਵੱਖਰੀ ਕਮੇਟੀ ਆ, ਦਿੱਲੀ ਦੇ ਵਿੱਚ ਇੱਕ ਵੱਖਰੀ ਕਮੇਟੀ ਆ, ਤਖਤ ਹਜ਼ੂਰ ਸਾਹਿਬ ਦੀ ਇੱਕ ਵੱਖਰੀ ਮੈਨੇਜਮੈਂਟ ਕਮੇਟੀ ਆ ਔਰ ਪਟਨਾ ਸਾਹਿਬ ਦੀ ਵੱਖਰੀ ਕਮੇਟੀ ਆ, ਇਹਨਾਂ ਸਾਰਿਆਂ ਦੇ ਨੁਮਾਇੰਦੇ ਹੋਣ। ਇਸੇ ਤਰ੍ਹਾਂ ਯੂਐਸ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦਾ ਵੀ ਨੁਮਾਇੰਦਾ ਹੋਵੇ। ਸੋ ਇਹ ਬਹੁਤ ਡਿਪੈਂਡ ਕਰੂਗਾ ਕਿ ਉਹਦੇ ਮੈਂਬਰ ਕੌਣ ਹੋਣੇ ਚਾਹੀਦੇ ਆ ਔਰ ਫਿਰ ਉਹਦੀ ਟੈਨਿਓਰ ਫਿਕਸ ਕਰਨਾ ਵੀ ਬਹੁਤ ਜ਼ਰੂਰੀ ਆ ਵੀ ਟੈਨਿਓਰ ਜਿਹੜੀ ਆ, ਜਿਵੇਂ ਲੋਕ ਸਭਾ ਦੇ ਮੈਂਬਰਾਂ ਦੀ 5 ਸਾਲ ਹੁੰਦੀ ਆ, ਰਾਜ ਸਭਾ ਦੀ 6 ਸਾਲ ਹੁੰਦੀ ਆ, ਕਿ ਟੈਨਿਓਰ 5 ਸਾਲ ਹੋਵੇ, 6 ਸਾਲ ਹੋਵੇ ਜਾਂ ਉਸ ਤੋਂ ਘੱਟ ਹੋਵੇ, ਜਾਂ ਫਿਰ ਸਾਰੀ ਉਮਰ ਵਾਸਤੇ ਜਥੇਦਾਰ ਅਪਾਇੰਟ ਕੀਤਾ ਜਾਵੇ। ਔਰ ਜਿਵੇਂ ਸਾਡੇ ਕੁਝ ਮੈਂਬਰ ਸਾਹਿਬਾਨ ਨੇ, ਕੁਝ ਕਾਲਰਸ ਨੇ ਕਿਹਾ ਵੀ ਕਿ ਜਿਹੜਾ ਕ੍ਰਿਸਚੀਅਨਿਟੀ ਦਾ ਸਿਸਟਮ ਹੈ, ਜਿਹੜਾ Pope ਦਾ ਸਿਸਟਮ ਹੈ, ਉਹਨੂੰ ਸਟੱਡੀ ਕਰਨ ਦੀ ਜ਼ਰੂਰਤ ਹੈ। Pope ਜਿਹੜਾ ਵਾ, ਜਿਹਨੂੰ ਬਿਸ਼ਪ ਆਫ ਰੋਮ ਵੀ ਕਹੀਦਾ ਵਾ, ਤੇ ਜਿਹੜਾ ਕੈਥੋਲਿਕ ਚਰਚ ਦਾ ਮੁਖੀ ਆ, ਇਸ ਵੇਲੇ Pope ਫਰਾਂਸਿਸ ਨੇ, ਜਿਨ੍ਹਾਂ ਨੂੰ 2013 ਦੇ ਵਿੱਚ ਚੁਣਿਆ ਸੀ। ਔਰ ਇਹ ਜਿਹੜਾ Pope ਹੁੰਦਾ ਵਾ, ਉਹ ਸਾਰੀ ਉਮਰ ਵਾਸਤੇ ਹੁੰਦਾ ਵਾ, ਅਨਲੈਸ ਕੋਈ ਆਪਣੇ ਆਪ ਅਸਤੀਫਾ ਦੇ ਦੇ, ਜਿਵੇਂ ਪਿਛਲੇ ਜਿਹੜੇ Pope ਸਨ ਬੈਨੇਡਿਕਟ 16, ਉਹਨਾਂ ਨੇ 2013 ਦੇ ਵਿੱਚ ਅਸਤੀਫਾ ਦਿੱਤਾ ਸੀ। ਉਸ ਤੋਂ ਪਹਿਲਾਂ 1415 ਦੇ ਵਿੱਚ Pope ਗ੍ਰੈਗਰੀ 12 ਜਿਹੜੇ ਸਨ, ਉਹਨਾਂ ਨੇ ਵੀ ਅਸਤੀਫਾ ਦਿੱਤਾ ਸੀ। ਲੇਕਿਨ ਅਦਰਵਾਈਜ਼ ਜਿਹੜਾ Pope ਆ, ਉਹ ਸਾਰੀ ਉਮਰ ਵਾਸਤੇ ਨਿਯੁਕਤ ਕੀਤਾ ਜਾਂਦਾ ਵਾ। ਸੋ ਇਹ ਵੀ ਸਾਨੂੰ ਸੋਚਣਾ ਪਊਗਾ ਵੀ ਜਿਹੜਾ ਅਸੀਂ ਅਕਾਲ ਤਖਤ ਦਾ ਜਥੇਦਾਰ ਲਾਈਏ, ਉਹ ਸਾਰੀ ਉਮਰ ਵਾਸਤੇ ਹੋਣਾ ਚਾਹੀਦਾ ਵਾ। ਔਰ ਜੇ ਹਟਾਉਣਾ ਪਵੇ, ਮੈਨੂੰ ਨਹੀਂ ਪਤਾ ਕਿ Pope ਦਾ ਹਟਾਉਣ ਦਾ ਕੀ ਸਿਸਟਮ ਹੈ, ਪਰ ਜੇ ਹਟਾਉਣਾ ਪਵੇ ਤੇ ਕੀ ਉਹ ਇੰਪੀਚਮੈਂਟ ਹੋਣੀ ਚਾਹੀਦੀ ਹੈ ਜਿਵੇਂ ਜੱਜਾਂ ਦੀ ਆਪਣੇ ਮੁਲਕ ਦੇ ਵਿੱਚ ਹੁੰਦੀ ਆ, ਜਾਂ ਫਿਰ ਉਹਦਾ ਫੈਸਲਾ ਕੌਣ ਕਰੇ? ਸਾਰਿਆਂ ਦੀ ਫੀਲਿੰਗ ਇਹ ਵਾ ਕਿ ਐਸਜੀਪੀਸੀ ਕੋਲ ਇਹ ਅਧਿਕਾਰ ਨਹੀਂ ਹੋਣਾ ਚਾਹੀਦਾ। ਇੱਕ ਵੱਖਰੀ ਕਮੇਟੀ ਹੋਵੇ ਜਿਹੜੀ ਉਹਦੀ ਨਿਯੁਕਤੀ ਕਰੇ ਔਰ ਹਟਾਉਣ ਦਾ ਵੀ ਸਿਸਟਮ ਉਸੇ ਕਮੇਟੀ ਕੋਲ ਹੀ ਹੋਵੇ, ਅਨਲੈਸ ਕੋਈ ਇੰਪੀਚਮੈਂਟ ਦਾ ਸਿਸਟਮ ਹੋਵੇ ਜਿੱਥੇ ਐਸਜੀਪੀਸੀ ਦਾ ਜਿਹੜਾ ਜਨਰਲ ਹਾਊਸ ਹੈ ਉਹ ਇੰਪੀਚ ਕਰੇ।
ਸੋ ਇਹਦੇ ਬਾਰੇ ਵੀ ਇੱਕ ਵਿਚਾਰ ਚਰਚਾ ਕਰਨੀ ਪਊਗੀ। ਹੁਣ ਸਵਾਲ ਇਹ ਉੱਠਦਾ ਵਾ ਕਿ ਜਿਹੜਾ Pope ਆ, ਉਹਦੀ ਨਿਯੁਕਤੀ ਕੌਣ ਕਰਦਾ? Pope ਦੀ ਨਿਯੁਕਤੀ ਵਾਸਤੇ ਇੱਕ ਕਾਲਜ ਆਫ ਕਾਰਡੀਨਲਸ ਬਣਿਆ ਹੋਇਆ। ਕਾਰਡੀਨਲਸ ਹੁੰਦੇ ਜਿਹੜੇ ਸੀਨੀਅਰ ਪਾਦਰੀ ਨੇ, ਵੱਖਰੀ ਵੱਖਰੀ ਚਰਚਾਂ ਦੇ ਜਿਹੜੇ ਮੰਨੇ ਪਰਮੰਨੇ ਪਾਦਰੀ ਨੇ। ਟੋਟਲ ਪਾਦਰੀ ਜਿਹੜੇ ਕਾਰਡੀਨਲ ਨੇ, ਉਹ 252 ਨੇ। ਲੇਕਿਨ ਉੱਥੇ ਇੱਕ ਉਹਨਾਂ ਨੇ ਇੱਕ ਟੈਨਿਓਰ ਰੱਖੀ ਆ ਕਿ ਉੱਥੇ ਇੱਕ ਕੰਡੀਸ਼ਨ ਰੱਖੀ ਆ ਕਿ 80 ਸਾਲ ਤੋਂ ਤੁਹਾਡੀ ਉਮਰ ਘੱਟ ਹੋਣੀ ਚਾਹੀਦੀ। ਤੁਸੀਂ ਜੇ ਪਾਦਰੀ ਵੀ ਜੇ, ਕਾਰਡੀਨਲ ਵੀ ਜੇ, ਤੇ ਜੇ 80 ਸਾਲ ਤੋਂ ਘੱਟ ਉਮਰ ਹੈ ਤੇ ਤਦ ਤੁਸੀਂ Pope ਦੀ ਸਿਲੈਕਸ਼ਨ 'ਚ ਵੋਟ ਪਾ ਸਕਦੇ ਜੇ। ਸੋ ਭਾਵੇਂ 252 ਕਾਰਡੀਨਲ ਨੇ, ਲੇਕਿਨ ਐਲੀਜੀਬਲ ਜਿਹੜੇ ਵੋਟ ਪਾਉਂਦੇ ਨੇ ਉਹ 137 ਨੇ। ਸੋ ਇੱਥੇ ਵੀ ਇਹੋ ਜਿਹੀ ਕੋਈ ਨਿਯਮਾਵਲੀ ਬਣਾਉਣੀ ਪਊਗੀ ਕਿ ਵੋਟ ਕਿ ਜਿਹੜੀ ਸਿਲੈਕਸ਼ਨ ਆ ਉਹ ਕੌਣ ਕਰੂਗਾ, ਕਿੰਨੇ ਸਾਲਾਂ ਲਈ ਸਿਲੈਕਸ਼ਨ ਹੋਊਗੀ। ਲੇਕਿਨ ਇਹ ਜੋ ਵੀ ਪ੍ਰੋਸੈਸ ਹੋ ਰਿਹਾ ਵਾ, ਸ਼ਲਾਘਾਯੋਗ ਆ, ਲੇਕਿਨ ਇਹਨੂੰ ਸਮਾਂਬੱਧ ਕਰਨਾ ਬਹੁਤ ਜ਼ਰੂਰੀ ਹੈ। ਜਿਵੇਂ ਅਸੀਂ ਸੁਝਾਅ 20 ਅਪ੍ਰੈਲ ਤੱਕ ਮੰਗੇ ਆ, ਇਸੇ ਤਰ੍ਹਾਂ ਇਹ ਕਮੇਟੀ ਦਾ ਜਿਹੜਾ ਗਠਨ ਆ ਉਹ let us ਸੇ 25 ਅਪ੍ਰੈਲ ਜਾਂ 30 ਅਪ੍ਰੈਲ ਜਾਂ 5 ਮਈ ਤੱਕ ਹੋ ਜਾਣਾ ਚਾਹੀਦਾ। ਇਹਨੂੰ ਸਮਾਂਬੱਧ ਕਰੀਏ ਔਰ ਫਿਰ ਅਗਲਾ ਜਿਹੜਾ ਜਥੇਦਾਰਾਂ ਦੀ ਨਿਯੁਕਤੀ ਆ ਉਹ ਅਗਲੇ ਹੋਰ 15 ਦਿਨ ਤੱਕ ਕਰਤਾ ਜਾਵੇ। ਇਹ ਨਾ ਹੋਵੇ ਜੋ ਸੰਨ 2000 ਦੇ ਵਿੱਚ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਵੇਲੇ ਹੋਇਆ ਸੀ, ਫੈਸਲਾ 2000 ਦੇ ਵਿੱਚ, ਕਮੇਟੀ ਬਣੀ 2014 ਚ, ਇੱਕ ਮੀਟਿੰਗ ਹੋਈ, ਉਸ ਤੋਂ ਬਾਅਦ ਮੀਟਿੰਗ ਹੀ ਨਹੀਂ ਹੋਈ। ਸੋ ਇਹ ਸਾਰੇ ਪ੍ਰੋਸੈਸ ਨੂੰ ਸਮਾਂਬੱਧ ਕਰੀਏ ਔਰ ਦੂਜੇ ਧਰਮਾਂ ਤੋਂ ਆਪਾਂ ਸਿੱਖ ਲਈਏ, ਔਰ ਤਾਂ ਕਿ ਹੁਣ ਇਹ ਮਸਲਾ ਤੁਰਿਆ ਹੀ ਹੈ ਤੇ ਇਹਨੂੰ ਆਪਾਂ ਸੰਪੂਰਨ ਕਰੀਏ, ਇਹਨੂੰ ਅੱਗੇ ਲੈ ਕੇ ਜਾਈਏ, ਤਾਂ ਕਿ ਇਹ ਜਿਹੜਾ ਵਿਵਾਦ ਹੈ ਇਸ ਵੇਲੇ, ਐਸਜੀਪੀਸੀ ਦਾ ਵਿਵਾਦ ਇੱਕ ਵੱਖਰੀ ਗੱਲ ਹੈ, ਅਕਾਲੀ ਦਲ ਦਾ ਵਿਵਾਦ ਇੱਕ ਵੱਖਰੀ ਗੱਲ ਹੈ, ਲੇਕਿਨ ਤਖਤਾਂ ਦਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਵਿਵਾਦ ਜਿਹੜਾ ਵਾ ਉਹ ਸ਼ੋਭਾ ਨਹੀਂ ਦਿੰਦਾ, ਉਹਦੇ ਨਾਲ ਸਿੱਖ ਕੌਮ ਨੂੰ ਢਾਹ ਲੱਗਦਾ। ਇਹ ਮੇਰਾ ਵਿਚਾਰ ਹੈ।